ਉਹ ਕੀ ਹੋ ਗਿਆ ਬਰਾੜਾ, ਕੀ ਸੋਚੀ ਜਾਂਦਾ?
ਉਹ ਸੋਚਣਾ ਕੀ ਹੈ?
ਹਾਂ।
ਆ ਜਾ ਬਹਿ ਜਾ, ਦੱਸ ਦਿੰਦਾ।
ਬਾਹਲੀ ਕਲਪਨਾ ਕਰੀ ਜਾਂਦਾ ਗਾ, ਦੁਖੀ ਲੱਗਦਾ।
ਕਲਪਨਾ ਕਾਹਦੀਆਂ, ਕਲਪਨਾ ਹੀ ਹੋਣੀਆਂ ਛੋਟੇ ਜ਼ਿਮੀਂਦਾਰ ਨੂੰ, ਹੋਰ ਕੀ ਹੈ।
ਉਹ ਫਿਰ ਵੀ ਕੋਈ ਗੱਲ ਤਾਂ ਹੁੰਦੀ ਆ, ਫੇਰ ਹੀ ਟੈਨਸ਼ਨ ਹੁੰਦੀ ਆ ਬੰਦੇ ਨੂੰ।
ਗੱਲ ਤੈਨੂੰ ਦੱਸਦਾ ਮੈਂ।
ਹਾਂ।
ਆ ਮੈਂ ਲੋਕਾਂ ਦੀਆਂ ਰੋਜ਼ ਗੱਲਾਂ ਸੁਣਦਾ, ਕੋਈ ਕਹਿੰਦਾ 80 ਨੂੰ ਠੇਕਾ ਤੇ ਲਿਆ, ਕੋਈ ਕਹਿੰਦਾ 90 ਨੂੰ ਲਿਆ।
ਉਹ ਕਿਹੜੇ 80 ਤੇ ਫਿਰਦਾ ਤੂੰ ਯਾਰ, 20ਵੀਂ ਸਦੀ 'ਚ ਫਿਰਦਾ ਤੂੰ।
ਕਿਉਂ?
ਲੱਖ ਲੱਖ ਨੂੰ ਹੋ ਗਿਆ ਠੇਕਾ ਤਾਂ, ਲੱਖ ਲੱਖ ਨੂੰ।
ਉਹ ਨਹੀਂ ਨਹੀਂ, ਤੈਨੂੰ ਭੁਲੇਖਾ ਹੈ।
ਉਹ ਭੁਲੇਖਾ ਭਲੂਫਾ ਕੋਈ ਨਹੀਂ ਮੈਨੂੰ, ਲੱਖ ਰੁਪਈਏ ਨੂੰ ਹੋ ਗਿਆ, ਪਿੰਡ ਪਿੰਡ ਗੱਲ ਚੱਲੀ ਜਾਂਦੀ ਆ।
ਤੇ ਮੇਰਾ ਤੂੰ 70 ਨੂੰ ਹੀ ਦਵਾ ਦੇ।
70 ਨੂੰ ਕਿਵੇਂ ਯਾਰ ਦਵਾ ਦਾਂ ਮੈਂ ਤੇਰਾ?
ਮੈਂ ਤਾਂ 60 ਨੂੰ ਵੀ ਮਿੰਨਤਾਂ ਕਰਕੇ ਦਿੱਤਾ ਪਿਛਲੀ ਵਾਰ।
ਕਿਉਂ, ਐਡੀ ਕੀ ਗੱਲ ਹੋ ਗਈ?
ਐਡੀ ਗੱਲ ਕੀ, ਜਿਹੜਾ 2-2.5 ਕਿੱਲਿਆਂ ਵਾਲਾ ਮਤਲਬ ਕਿਸਾਨ ਹੈ, ਉਹਦੀ ਤਾਂ ਠੇਕੇ ਤੇ ਜ਼ਮੀਨ ਵੀ ਨਹੀਂ ਕੋਈ ਲੈਂਦਾ।
ਹਾਂ। ਤੇਰੇ ਕੋਲੇ ਜ਼ਮੀਨ ਕਿੰਨੀ ਆ?
ਮੇਰੇ ਕੋਲੇ ਜ਼ਮੀਨ ਹੈਗੀ ਆ 2.75 ਕਿੱਲੇ।
ਅੱਛਾ, ਫਿਰ ਤੇਰਾ 2.75 ਲੱਖ ਰੁਪਈਆ ਬਣ ਗਿਆ ਸਿੱਧਾ ਠੇਕਾ।
ਹਾਂ, ਤੂੰ ਤਾਂ ਸਿੱਧਾ ਹੀ ਹਿਸਾਬ ਲਾ ਲਿਆ, ਲੱਖ ਰੁਪਈਆ ਕਿੱਲਾ।
ਤੇ ਲੱਖ ਰੁਪਈਆ ਚੱਲਦਾ ਗਾ ਪਿੰਡਾਂ 'ਚ ਠੇਕਾ।
ਉਹ ਕਾਹਨੂੰ ਚੱਲਦਾ, 60,000 ਦੇ ਹਿਸਾਬ ਨਾਲ ਲਾ ਲਾ, 2.75 ਕਿੱਲਿਆਂ ਦਾ ਕਿੰਨਾ ਬਣ ਗਿਆ।
ਫਿਰ ਤਾਂ ਬਹੁਤ ਥੋੜਾ ਬਣਿਆ ਯਾਰ।
ਤੇ ਹੋਰ।
ਕਿਉਂ ਤੇਰਾ ਕਿਉਂ ਨਹੀਂ ਲੱਗਦਾ? ਜਦੋਂ ਲੋਕਾਂ ਦਾ ਲੱਖ ਰੁਪਈਏ ਠੇਕੇ ਤੇ ਲੱਗ ਜਾਂਦਾ ਵਣ, ਤੇਰਾ ਕਿਉਂ 60 ਨੂੰ ਲੱਗਦਾ ਹੈ?
ਉਹ ਇਹ ਵੀ ਵੱਡੇ ਜਿਹੜੇ ਜਿਨ੍ਹਾਂ ਦੇ ਟੱਕ ਹੈ ਉਹਨਾਂ ਦੇ ਹੀ ਲੱਗਦਾ ਲੱਖ ਰੁਪਈਆ ਕਾਹਦਾ, ਉਹਨਾਂ ਦਾ ਤਾਂ ਹੋ ਸਕਦਾ ਵੀ ਐਤਕੀ 10,000 ਹੋਰ ਵੱਧ ਜੇ।
ਤੇ ਜਿਹਦੇ ਕੋਲੇ ਹੈ ਹੀ 2-2.5 ਕਿੱਲੇ, ਉਹ ਵੱਡਾ ਟੱਕ ਕਿੱਥੋਂ ਲਿਆਵੇ ਫਿਰ?
ਤੇ ਆਹੀ ਤਾਂ ਰੌਲਾ, ਆਹੀ ਤਾਂ ਟੈਨਸ਼ਨਾਂ ਮਾਰਦੀਆਂ।
ਅੱਛਾ, ਤੇਰਾ ਮਤਲਬ ਕਹਿਣ ਦਾ ਹੈ ਤੇਰਾ ਮਨ ਠੇਕੇ ਤੇ ਨਹੀਂ ਲੱਗਦਾ?
ਨਹੀਂ ਲੱਗਦਾ, ਮਿੰਨਤਾਂ ਨਾਲ ਦੇਣਾ।
ਕੀ ਕਾਰਨ ਆ ਉਹਦਾ?
ਕਾਰਨ ਤੂੰ ਗੱਲ ਸੁਣ ਲੈ ਮੇਰੀ, ਵੀ ਵਿੱਚ ਮੋਟਰ ਲੱਗੀ ਐ ਤੇ 5.5 ਕਿੱਲਿਆਂ ਦਾ ਟੱਕ ਐ।
ਹਾਂ।
ਤੇ ਉਹ ਉੱਥੇ ਕੱਸੀ ਦਾ ਪਾਣੀ ਨਹੀਂ ਲੱਗਦਾ।
ਅੱਛਾ ਅੱਛਾ, ਚੱਲ ਮੈਂ ਤੈਨੂੰ, ਮੇਰੀ ਗੱਲ ਸੁਣ ਤੂੰ, ਜਿੰਨਾ ਤੇਰਾ ਪਹਿਲਾਂ ਠੇਕਾ ਮਿਲਦਾ ਤੈਨੂੰ ਮਿਲ ਗਿਆ ਹੈ।
ਹਾਂ। ਹੂੰ। ਹੂੰ।
ਮੇਰੀ ਸੁਣ ਤੂੰ ਗੱਲ, ਤੂੰ ਲੋਕਾਂ ਦੀਆਂ ਮਿੰਨਤਾਂ ਕੱਢ ਹੀ ਨਾ, ਤੂੰ ਬਾਹੀ ਆਪ ਕਰ ਲਿਆ ਕਰ ਯਾਰ, ਜਿੰਨਾ ਤੇਰੇ ਕੋਲੇ ਹੈਗਾ ਬਣ ਸਬਜੀ ਸੁਬਜੀ ਲਾ ਲਿਆ ਕਰ।
ਉਹ ਵਾਹੀ ਵੀ 5 ਕੁ ਸਾਲ ਹੀ ਹੋਏ ਆ ਛੱਡੀ ਨੂੰ, ਆਪ ਹੀ ਕਰਦੇ ਹੁੰਦੇ ਸੀ।
ਤੇ ਹਟ ਕਿਉਂ ਗਿਆ ਫਿਰ?
ਹਟਿਆ ਕੀ, ਸੁਣ ਲੈ ਗੱਲ।
ਹਾਂ।
ਤੂੰ ਝੋਨੇ ਤੋਂ ਗੱਲ ਸ਼ੁਰੂ ਕਰਦੇ ਆ ਆਪਾਂ।
ਅੱਛਾ ਅੱਛਾ।
ਪਹਿਲਾਂ ਝੋਨੇ ਤੇ ਟਰੈਕਟਰ ਹੁੰਦਾ ਸੀ ਆਪਣੇ ਕੋਲੇ, ਮਤਲਬ ਹੁਣ ਵੀ ਹੈਗਾ 735।
ਹਾਂ।
ਛੋਟਾ ਟਰੈਕਟਰ।
ਠੀਕ ਹੈ ਠੀਕ ਹੈ।
ਛੋਟਾ ਟਰੈਕਟਰ ਮਗਰ ਕੋਈ ਜਿਹੜੇ ਸੰਦ ਆਪਣੇ ਵੱਡੇ ਆ ਗਏ, ਵੱਡੇ ਟਰੈਕਟਰ ਸਾਰਿਆਂ ਕੋਲੇ, ਤੇ ਉਹਦੇ ਮਗਰ ਸੰਦ ਹੀ ਨਹੀਂ ਪੈਂਦਾ ਕੋਈ, ਉਹਦੇ ਮਗਰ ਤਾਂ ਵੱਡਾ ਟਰੈਕਟਰ ਚਾਹੀਦਾ ਸੰਦ ਪਾਉਣ ਨੂੰ।
ਹਾਂ ਹਾਂ।
ਜੇ ਸੁਸਾਇਟੀ ਜਾਂਦੇ ਆ ਰੋਟਾ
ਵੱਡਾ ਟਰੈਕਟਰ ਦਾ ਘੱਟੋ ਘੱਟ ਹੈਗਾ 10 ਲੱਖ ਰੁਪਏ ਦਾ।
ਤੇ ਫਿਰ ਆਹੀ ਤਾਂ ਰੌਲਾ, ਜਿਹੜੇ ਵੱਡੇ ਸੰਦ ਆ ਨਾ।
ਤੇ ਕਿਰਾਏ ਤੇ ਬਹਾਲਿਆ ਕਰ।
ਓਏ ਉਹੀ ਤਾਂ ਰੌਲਾ, ਕਿਰਾਏ ਵਾਲਿਆਂ ਨਹੀਂ ਮਾਰਿਆ ਟਰੱਕ। ਤੈਨੂੰ ਗੱਲ ਤਾਂ ਸੁਣ ਲੈ ਪੂਰੀ ਮੇਰੀ, ਤੂੰ ਗੱਲ ਸੁਣਦਾ ਨਹੀਂ।
ਸੁਣਾ ਦੇ।
ਪਹਿਲਾਂ ਜਦੋਂ ਆਪਾਂ ਪਨੀਰੀ ਬੀਜਦੇ ਆ।
ਹਾਂ।
ਠੀਕ ਹੈ, ਪਨੀਰੀ ਆਪਾਂ ਵਾਹਣ ਦੇ ਵਿੱਚ ਬੀਜਤੀ।
ਠੀਕ ਹੈ।
ਵਾਹਣ ਆਪਾਂ ਕਿਰਾਏ ਤੇ ਵਹਾ ਲਿਆ, ਉਹ ਤੋਂ ਰੈਲੇ ਹੁੰਦੇ ਸਾਰੇ ਵਾਹਣ ਦੇ ਆ।
ਹਾਂ ਹਾਂ।
ਜਦੋਂ ਆਪਾਂ ਝੋਨਾ ਲਾਉਣ ਵਾਲਿਆਂ ਨੂੰ ਪੁੱਛਦੇ ਆ, ਉਹ ਵੱਡੇ ਟੱਕਾਂ ਵਾਲਿਆਂ ਦਾ ਝੋਨਾ ਲਾਉਂਦੇ ਆ ਪਹਿਲਾਂ, ਜਿਨ੍ਹਾਂ ਦੇ 20, 40, 35, 45 ਕਿੱਲੇ, 50 ਕਿੱਲੇ ਆ, ਉਹਨਾਂ ਦਾ ਲਾਉਂਦੇ ਆ।
ਹਾਂ, ਉਹ ਤਾਂ ਵੱਡਿਆਂ ਦਾ ਲਾਉਂਦੇ ਆਗੇ।
ਮੇਰੇ ਵਰਗੇ ਦੀ ਪਹਿਲਾਂ ਤਾਂ ਪਨੀਰੀ ਪਕਰੋੜ ਜੀ ਹੋ ਜਾਂਦੀ ਹੈ।
ਸਹੀ ਗੱਲ ਆ, ਸਹੀ ਗੱਲ ਆ ਤੇਰੀ।
ਹੈਂ, ਪਨੀਰੀ ਪੱਕ ਜਾਂਦੀ ਹੈ, ਚਲ ਮਿਹਨਤਾਂ ਮੁੰਨਤਾਂ ਕਰਕੇ ਲਾਉਂਦੇ ਆ, ਉਹਦੇ ਚੋਂ ਤੀਜਾ ਹਿੱਸਾ ਝੋਨਾ ਹੀ ਨਹੀਂ ਚੱਲਦਾ, ਪੱਕੀ ਪਨੀਰੀ ਜਿਹੜੀ ਸੁੱਕ ਸੱਕ ਜੇ ਜਾਂਦੀ ਵਿੱਚੋਂ।
ਹਾਂ, ਉਹ ਲੇਟ ਹੋ ਜਾਂਦਾ ਬਾਹਲਾ।
ਹਾਂ, ਲੇਟ ਹੋ ਜਾਂਦਾ।
ਹਾਂ,
ਅੱਛਾ ਲਾ ਤਾਂ ਚੱਲ ਮੇਰੇ ਵਰਗਾ ਮੁੜ ਕੇ ਡੱਕੇ ਲਾਈ ਜਾਂਦਾ ਵਿੱਚ, ਕੋਈ ਝੜਕਾ ਧੱਪਾ ਲਾ ਕੇ ਡੱਕੇ,
ਝੋਨਾ ਵੱਢਣ ਤੇ ਟੱਕੇ ਹੀ ਲਈ ਜਾਂਦਾ ਲੈ,
ਹਾਂ ਉਹ ਡੱਕੇ ਹੀ ਲਾਈ ਜਾਂਦਾ। ਫਿਰ ਜਦੋਂ ਵੱਢਦੇ ਆ, ਮਸ਼ੀਨਾਂ ਵਾਲਿਆਂ ਮਗਰ ਤੁਰੇ ਫਿਰਦੇ ਆ, ਉਹ ਕਹਿੰਦੇ ਫਲਾਨੇ ਦਾ ਵੱਢਣਾ, ਫਲਾਨੇ ਦਾ ਵੱਢਣਾ, ਉਹਦਾ ਵੱਢਣਾ, ਉਹਦਾ ਵੱਢਣਾ।
ਐਂਡ ਤੇ ਆਉਂਦੀ ਆ ਵਾਰੀ ਵੱਢਣ ਦੀ ਵੀ।
ਗੱਲ ਉਹੀ ਆ ਗਈ ਵੀ ਛੋਟੇ ਕਿਸਾਨ ਦਾ ਝੋਨਾ ਵੀ ਲੇਟ ਵੱਢਿਆ ਜਾਂਦਾ,
ਹਾਂ, ਵੱਢਿਆ ਜਾਂਦਾ, ਵੱਢਿਆ ਜਾਂਦਾ।
ਲੇਟ ਵੱਢਿਆ ਜਾਂਦਾ, ਉਦੋਂ ਨੂੰ ਝੋਨਾ ਬੈਠ ਬੂਟ ਜਾਂਦਾ, ਡਿੱਗ ਪੈਂਦਾ, ਉਹ ਥੱਲੇ ਰਹਿ ਜਾਂਦਾ, ਉਹ ਵੱਢਿਆ ਕੁਛ ਵੱਢ ਲਿਆ, ਮੰਡੀ 'ਚ ਲੈ ਗਏ।
ਹਾਂ ਹਾਂ, ਠੀਕ ਆ, ਠੀਕ ਆ।
ਮੰਡੀ 'ਚ ਲੈ ਗਏ ਤੇ ਗਾਹਾਂ ਜਿਨ੍ਹਾਂ ਦੀਆਂ ਵੱਡੀਆਂ ਢੇਰੀਆਂ ਪਈਆਂ,
ਉੱਥੇ ਤਾਂ ਛੇਤੀ ਧੁਲ ਜਾਂਦਾ ਉਹ ਹਨਾ, ਥੋੜਾ ਕਰਕੇ।
ਗੱਲ ਸੁਣ ਲਾ, ਉਹ ਛੇਤੀ ਤੁਲ ਜਾਂਦਾ, ਇਹੀ ਮੈਂ ਤੈਨੂੰ ਗੱਲ ਦੱਸਦਾ।
ਹਾਂ,
ਗਾਂਹ ਜਾ ਕੇ ਜਦੋਂ ਵੱਡੀਆਂ ਢੇਰੀਆਂ, ਆੜ੍ਹਤੀਆਂ ਦੇ ਵੀ ਨਿਗਾਹ ਵੱਡੀਆਂ ਢੇਰੀਆਂ ਕੰਨੀ ਹੁੰਦੀ ਹੈ, ਉਹ ਛੋਟੇ ਜ਼ਿਮੀਂਦਾਰ ਦੀ ਤਾਂ ਲਵਾਉਣ ਵੇਲੇ ਵੀ ਕੋਲੇ ਗੱਲ ਨਹੀਂ ਸੁਣਦੇ ਵੀ ਕਿੱਥੇ ਲੱਗ ਗਏ, ਉਹ ਵੀ ਆਪ ਹੀ ਬੋਕਰ ਬੂਕਰ ਮਾਰ ਕੇ ਲਾਉਣਾ ਪੈਂਦਾ ਛੋਟੇ ਕਿਸਾਨ ਨੂੰ ਤਾਂ।
ਗੱਲ ਤਾਂ ਤੇਰੀ ਇਹ ਵੀ 100% ਸਹੀ ਆ, ਦੇਖਿਆ ਮੈਂ ਇਹ ਗੱਲਾਂ।
ਹਾਂ ਦੇਖਣਾ ਨਾ, ਉਹ ਲਾ ਲਿਆ, ਮੁੜ ਕੇ ਤੇ ਜਾ ਕੇ ਆੜ੍ਹਤੀਏ ਨੂੰ ਆਖੀਦਾ ਵੀ ਆ ਝੋਨਾ ਵੇਖ, ਉਹ ਮੈਂ ਐਵੇਂ ਵੇਖ ਕੇ ਜਗ੍ਹਾ ਗਿੱਲਾ ਤੇਰਾ ਝੋਨਾ, ਗਿੱਲਾ ਨਾਲੇ ਸਾਰੇ ਤੋਂ ਮੱਢਿਆ।
ਹਾਂ, ਗਿੱਲੇ ਹੀ ਆਖੀ ਜਾਂਦੇ ਆ। ਉਹ 16 ਮੌਸਚਰ ਨੂੰ ਵੀ 20 ਦੱਸੀ ਜਾਂਦਾ ਬਾਈ ਲੈ।
ਹਾਂ ਐਵੇਂ ਹੀ ਕਹੀ ਜਾਂਦੇ ਗਿੱਲਾ।
ਹਾਂ, ਵੱਡੀਆਂ ਢੇਰੀਆਂ ਤੋਲਣ ਮਾਰਾ।
ਫੇਰ ਹਾਂ ਫਿਰ ਮਿੰਨਤਾਂ ਮੁੰਨਤਾਂ ਕਰਕੇ 5-4 ਕਿਲੋ ਕਾਟ ਲਵਾ ਕੇ ਉਹ ਚਕਾਈਦਾ,
ਸਹੀ ਗੱਲ ਆ, ਕਾਟ ਲਵਾਉਣੀ ਪੈਂਦੀ ਆ ਮਾੜੇ ਜ਼ਿਮੀਦਾਰ ਨੂੰ ਤਾਂ, ਕਾਟ ਲਵਾਉਣੀ ਪੈਂਦੀ।
ਕਾਟ ਲਵਾਉਣੀ ਪੈਂਦੀ ਹੈ ਨਾ।
ਚੱਲ ਝੋਨਾ ਤਾਂ ਆਪਾਂ ਕਾਟ ਲਾ ਕੇ ਵੇਚਤਾ, ਫਾਹਾ ਵੜਤਾ, ਉਦੋਂ ਬਾਅਦ ਕੀ ਹੁੰਦਾਗਾ?
ਹਾਂ ਉਦੋਂ ਬਾਅਦ ਕਣਕ ਦੀ ਗੱਲ ਸੁਣ ਲਾ।
ਹਾਂ, ਉਹ ਤਾਂ ਬੀਜਣੀ ਪੈਣੀ ਹੈਗੀ ਖਾਣ ਨੂੰ।
ਕਣਕ ਦਾ ਫਿਕਰ ਐ ਹੋ ਜਾਂਦਾ, ਚੱਲ ਬੀਜ ਤਾਂ ਮਿਲ ਜਾਂਦਾ, ਨਾ ਮਿਲੂ ਤਾਂ ਘਰੇ ਪਈ ਹੁੰਦੀ ਹੈ ਡਰਮ 'ਚ ਬੀ।
ਹਾਂ ਹਾਂ,
ਫਿਰ ਡੀਏਪੀ ਦਾ ਫਿਕਰ ਹੋ ਜਾਂਦਾ,
ਸਹੀ ਗੱਲ ਆ।
ਡੀਏਪੀ ਦਾ ਫਿਕਰ ਐ ਹੋ ਜਾਂਦਾ, ਡੀਏਪੀ ਮਿਲਦੀ ਨਹੀਂ।
ਉਹ ਵੈਸੇ ਟਰੱਕ ਤਾਂ ਨਿੱਤ ਖੜਾ ਹੁੰਦਾ ਆਪਣੀ ਸਟੱਡੀ 'ਚ।
ਉਹ ਟਰੱਕ ਤਾਂ ਮੈਂ ਵੀ ਜਾਂਦੇ ਰੋਜ਼ ਵੇਹਣਾ ਮੰਡੀ ਨੂੰ, ਇੱਧਰ ਨੂੰ ਸੁਸਾਇਟੀ 'ਚ ਵੀ ਆਉਂਦੇ ਆ, ਪਰ ਜਦੋਂ ਡੀਏਪੀ ਲੈਂਦੇ ਆ, ਡੀਏਪੀ ਦੇ ਨਾਲ ਅੱਗ ਸਵਾ ਹੋਰ ਮੜਦੇ ਆ,
ਹਾਂ, ਨਿੱਤ ਹੀ ਖੜਾ ਹੁੰਦਾ। ਹੋਰ ਕਿਹੜੀ ਮੜ ਦਿੰਦੇ ਨਾਲ?
ਨਾਲ ਕਹਿੰਦੇ ਜਿੰਕ ਜਾਂ ਸਲਫਰ ਜਾਂ ਇੱਕ ਘੋਲ ਜਿਹਾ ਆ ਗਿਆ ਡੀਏਪੀ ਦਾ ਐਡਾ ਕੁ ਲੀਟਰ ਜਿਹਾ।
ਹਾਂ, ਓਏ ਉਹ ਚੀਜ਼ਾਂ ਤਾਂ ਵਧੀਆ ਗਾ, ਸ਼ਕਤੀ ਵਧਾਉਂਦੀਆਂ ਵਾਹਣ ਦੀ ਉਹ।
ਉਹ ਸ਼ਕਤੀ ਸਵਾਹ ਵਧਾਉਣੀ ਆ, ਜਦੋਂ ਪਹਿਲਾਂ ਬੀਜਣ ਦਾ ਹੀ ਫਿਕਰ ਹੋਇਆ ਪਿਆ, ਸ਼ਕਤੀ ਤਾਂ ਮਗਰੋਂ ਵਧਾ ਲੂ।
ਜੇ ਮੰਡੀ ਜਾਂਦੇ ਆ ਤੇ ਮੰਡੀ ਆੜ੍ਹਤੀਏ ਵੀ ਐਂ ਕਰਦੇ ਆ, ਦੁਕਾਨਾਂ ਵਾਲੇ।
ਹਾਂ। ਅੱਛਾ ਅੱਛਾ।
ਉਹ ਵੀ ਕਹਿੰਦੇ ਆ, ਜੇ ਤਾਂ ਸਾਹਮਣੇ ਜਿਹੜੀ ਦੁਕਾਨ 'ਚ ਆਪਾਂ ਜਾਂਦੇ ਆ, ਉੱਥੇ ਤਾਂ ਖਾਲੀ ਪਈ ਹੁੰਦੀ ਹੈ ਵੀ ਨਾ ਉੱਥੇ ਡੀਏਪੀ ਦੀਂਹਦੀ ਹੈ, ਕੁਛ ਨਹੀਂ ਦੀਂਹਦਾ, ਐਂ ਲੱਗਦਾ ਵੀ ਸੱਚੀ ਸੱਚੀ ਬੋਲਦੇ ਆ, ਖਾਲੀ ਹੋਇਆ ਪਿਆ।
ਹਾਂ। ਹਾਂ। ਅੱਛਾ।
ਤੇ ਜਦੋਂ ਉਹਨਾਂ ਨੂੰ ਐਂ ਪੁੱਛ ਲੈਂਦੇ ਆ, ਜੀ ਸੇਠ ਜੀ ਡੀਏਪੀ ਚਾਹੀਦੇ ਸੀ, ਕਹਿੰਦੇ ਡੀਏਪੀ ਤਾਂ ਖਤਮ ਹੋ ਗਈ।
ਹਾਂ।
ਕਿੰਨੇ ਕੁ ਚਾਹੀਦੇ ਸੀਗੇ? ਪੁੱਛ ਲੈਂਦੇ, 5 ਗੱਟੇ ਚਾਹੀਦੇ ਸੀ।
ਹਾਂ ਹਾਂ।
ਹਾਂ, ਪੁੱਛ ਲੈਂਦੇ ਆ ਕਿਸੇ ਨੂੰ ਤੇ ਪਰ ਨਾਲ ਤੁਹਾਨੂੰ ਕੁਛ ਲੈਣਾ ਪਊਗਾ।
ਹੂੰ ਹੂੰ।
ਮੈਂ ਆਖਿਆ ਜੀ ਕੀ? ਨਾਲ ਤੁਸੀਂ ਜਿੰਕ ਲੈ ਜਾਓ ਜਾਂ ਸਲਫਰ ਲੈ ਜਾਓ।
ਅੱਗ ਸਵਾਹ।
ਹਾਂ, ਪਿੱਛੇ ਤੋਂ ਆਇਆ ਉਹ ਕਹਿੰਦੇ ਨਾਲ, ਪਿੱਛੇ ਤੋਂ ਕਹਿੰਦੇ ਨਾਲ ਹੀ ਆਉਂਦਾ।
ਅੱਛਾ ਅੱਛਾ। ਹਾਂ, ਮੈਂ ਕਹਿੰਦਾ ਰੱਬ ਤੋਂ ਆਇਆ।
ਹਾਂ, ਕਹਿੰਦੇ ਸਲਫਰ ਲੈ ਜਾਓ ਜਾਂ ਮਤਲਬ ਜਿੰਕ ਲੈ ਜਾਓ ਜਾਂ ਕੋਈ ਹੋਰ ਅੱਗ ਸੁਆਹ ਜੇ ਪੈਕਟ ਜੇ ਐਵੇਂ ਖਾਮਖਾ ਸੁਆਹ ਜੀ ਉਹ ਮੜ ਦਿੰਦੇ ਆ।
ਆਹੋ, ਚੱਲ
ਫਿਰ ਮੇਰੇ ਵਰਗਾ ਚੱਲ ਮਜਬੂਰ ਹੋ ਕੇ ਉਹ ਲਿਆ ਕੇ ਬੀਜਦਾ ਕਣਕ।
ਮੇਰੀ ਗੱਲ ਸੁਣ, ਡੀਏਪੀ ਤਾਂ ਚੱਲ ਉਹ ਮਿਲ ਗਈ ਤੈਨੂੰ ਹਨਾ, ਹੁਣ ਤੂੰ ਲੈਣੀ ਹੈਗੀ ਮਸ਼ੀਨ, ਉਹ ਤਾਂ ਤੈਨੂੰ ਸੌਖੀ ਮਿਲ ਜਾਂਦੀ ਹੋਊਗੀ ਹਨਾ।
ਹੂੰ।
ਜਦੋਂ ਤੂੰ ਟਰੈਕਟਰ ਲੈ ਕੇ ਜਾਂਦਾ ਹੋਵੇਂਗਾ, ਉਹ ਤਾਂ ਤੈਨੂੰ ਸੌਖੀ ਮਿਲ ਜਾਂਦੀ ਹੋਊ।
ਹਾਂ, ਪਹਿਲਾਂ ਤਾਂ ਮੇਰੀ ਗੱਲ ਸੁਣ ਲੈ, ਟਰੈਕਟਰ ਲੈ ਕੇ ਜਾਂਦੇ ਆ ਗਾਂਹ ਮਸ਼ੀਨ ਵਾਲਿਆਂ ਨੂੰ ਪਹਿਲਾਂ ਤਾਂ ਬੁੱਕ ਕਰਾਉਣਾ ਪੈਂਦਾ, 2-4 ਦਿਨ ਵੇਟਿੰਗ 'ਚ ਰੱਖਣਾ ਪੈਂਦਾ।
ਹਾਂ।
ਵੇਟਿੰਗ 'ਚ ਮਤਲਬ ਉਡੀਕ ਕਰਨੀ ਪੈਂਦੀ ਹੈ।
ਅੱਛਾ ਅੱਛਾ ਅੱਛਾ।
ਹਾਂ, ਵੀ ਉਹ ਕਹਿੰਦਾ ਵੀ ਤੁਹਾਨੂੰ ਇੰਨ ਫਲਾਨਾ ਲੈ ਕੇ ਜਾਊਗਾ, ਲੈ ਕੇ ਗਿਆ ਜਾਂ ਇਸ ਤੋਂ ਬਾਅਦ ਮਿਲੂਗੀ।
ਹਾਂ ਹਾਂ।
ਉਹ ਲਿਆਉਣੇ ਆ ਮਸ਼ੀਨ ਲੈ ਕੇ, ਚੱਲ ਬੀਜ ਦਿੰਦੇ ਆ ਕਣਕ ਔਖੇ ਸੌਖੇ।
ਹਾਂ।
ਉਹ ਵੀ ਕਾਹਲੀ ਕੂਹਲੀ 'ਚ ਵੀ ਇੰਨੇ ਕੁ ਚਿਰ 'ਚ ਬੀਜ ਲਓ, ਮਗਰ ਤੁਹਾਡਾ ਫਲਾਨੇ ਬੰਦੇ ਨੇ ਲੈ ਕੇ ਜਾਣੀ ਹੈ।
ਅੱਛਾ ਅੱਛਾ।
ਬੀਜ ਦਿੰਦੇ ਆ, ਚੱਲ ਵੀ ਬੀਜ ਤਾਂ ਨਿਬੇੜਤਾ ਕੰਮ। ਉਦੋਂ ਬਾਅਦ ਹੁਣ 20-25 ਦਿਨਾਂ ਬਾਅਦ ਤੈਨੂੰ ਪਤਾ ਕੋਰ ਲਾਉਣ ਦਾ ਟਾਈਮ ਹੋ ਜਾਂਦਾ ਹੈ, ਫੇਰ ਯੂਰੀਆ ਦਾ ਸਿਆਪਾ।
ਹਾਂ ਹਾਂ। ਕੁੱਲ ਮਿਲਾ ਕੇ ਖਤਰੇ ਦੀ ਘੰਟੀ ਹੈਗੀ।
ਹਾਂ, ਉਹ ਛੋਟੇ ਜ਼ਿਮੀਂਦਾਰ ਵਾਸਤੇ ਹੈ, ਵੱਡੇ ਵਾਸਤੇ ਕੋਈ ਨਹੀਂ। ਵੱਡੇ ਦੇ ਤਾਂ ਘਰੇ ਟਰੱਕ ਆ ਜਾਂਦਾ ਹੈ,
ਘਰੇ ਆ ਜਾਂਦਾ ਹਨਾ ਵੱਡੇ ਦੇ ਤਾਂ।
ਉਹਨਾਂ ਦੇ ਤਾਂ ਘਰੇ ਆ ਜਾਂਦਾ ਟਰੱਕ, ਆਪਦੇ ਲਵਾ ਲੈਂਦੇ ਆ। ਛੋਟੇ ਕਿਸਾਨ ਨੂੰ ਤਾਂ ਯੂਰੀਆ ਵੀ ਨਹੀਂ ਮਿਲਦੀ। ਫੇਰ ਆ ਗੱਲ ਸੁਣ ਲੈ ਯੂਰੀਆ ਦੀ।
ਕੁੱਲ ਮਿਲਾ ਕੇ ਮੇਰੀ ਗੱਲ ਸੁਣ ਤੂੰ ਵੀ ਝੋਨਾ ਤਾਂ ਆਪਾਂ ਵੇਚ ਲਿਆ ਹਨਾ, ਕਣਕ ਤਾਂ ਨਹੀਂ ਵੇਚਣ ਦੀ ਲੋੜ ਪੈਂਦੀ ਹੋਣੀ।
ਹਾਂ, ਗੱਲਾਂ ਬਹੁਤ ਆ ਜੇ ਮੈਂ ਤੈਨੂੰ। ਹਾਂ,
ਉਹ ਤਾਂ ਅੱਧੀ ਆਪਦੇ ਖਾਣ ਨੂੰ ਰੱਖ ਲੋ, ਅੱਧੀ ਪਸ਼ੂਆਂ ਦੇ ਖਾਣ ਨੂੰ ਰੱਖ ਲੋ।
ਓਏ ਅੱਧੀ ਵੀ ਕਿੱਥੇ ਬਚਦੀ ਐ? ਜੇ ਅੱਧੀ ਬਚਦੀ ਹੋਵੇ ਤਾਂ ਖੇਤੀ ਕਿਉਂ ਛੱਡੇ ਛੋਟਾ ਕਿਸਾਨ?
ਕੁੱਲ ਮਿਲਾ ਕੇ ਗੱਲ ਤੇਰੀ ਸਹੀ ਹੈਗੀ 100% ਵੀ ਜੇ ਵਾਹਣ ਠੇਕੇ ਤੇ ਦੇਣਾਗਾ ਤਾਂ ਵੀ ਵੱਡੇ ਜ਼ਿਮੀਂਦਾਰ ਦਾ ਰਹਿ ਗਿਆ।
ਹਾਂ, ਹਜੇ ਤਾਂ ਤੂੰ ਮੇਰੀਆਂ ਗੱਲਾਂ। ਹੂੰ।
ਜੇ ਚੰਗਾ ਤੇਰੇ ਕੋਲੇ 10-15 ਕਿੱਲਿਆਂ ਦਾ ਟੱਕ ਆ ਤਾਂ ਠੇਕੇ ਤੇ ਲੱਗੂਗਾ ਤੇਰਾ, ਨਹੀਂ ਤੂੰ ਮਿੰਨਤਾਂ ਹੀ ਕਰੇਂਗਾ ਲੋਕਾਂ ਦੀਆਂ।
ਹਾਂ, ਟੱਕ ਹੈ। ਉਹ ਹਾਂ, ਉਹ ਤਕੜੇ ਬਾਣ ਜਿਹਦੇ ਕੋਲ ਟੱਕ ਆ ਉਹਦੇ ਤੇ ਘਰੇ ਪਹਿਲਾਂ ਹੀ ਲੱਗ ਜਾਂਦੇ, ਝੋਨਾ ਲਾ ਲਾ ਕੇ ਹਜੇ ਹਟੇ ਹੁੰਦੇ ਆ।
ਹਾਂ, ਜਿਹੜੇ ਲੋਕ ਕਹਿੰਦੇ ਆ ਨਾ ਵੀ ਪਿੱਛੇ ਪਿੱਛੇ ਫਿਰਦੇ ਹੈਗੇ ਠੇਕੇ ਤੇ ਲੈਣ ਵਾਲੇ ਹਨਾ, ਉਹ ਵੱਡੇ ਜ਼ਿਮੀਂਦਾਰਾਂ ਦੀ ਫਿਰਦੇ ਆ, 2-2.5 ਕਿੱਲਿਆਂ ਦੇ ਕੋਈ ਨਹੀਂ ਪਿੱਛੇ ਫਿਰਦਾ, ਹੁਣ ਤਾਂ ਮਿੰਨਤਾਂ ਹੀ ਕੱਢਣੀਆਂ ਪੈਂਦੀਆਂ।
ਹਾਂ ਹਾਂ, ਕੋਈ ਠੇਕੇ ਠੁਕੇ ਤੇ ਨਹੀਂ, ਬੁਰਾ ਹਾਲ ਹੋ ਗਿਆ ਹੁਣ।
ਤੇ ਜਿਹੜੀ ਵਾਹੀ ਰਹਿ ਗਈ ਉਹ ਵੀ ਵੱਡੇ ਜ਼ਿਮੀਂਦਾਰ ਦੀ ਰਹਿ ਗਈ, ਜਿਹਦੇ ਕੋਲੇ ਚੰਗਾ ਸੰਦਾ ਗਾ।
ਅੱਛਾ, ਇੱਕ ਇੱਕ ਗੱਲ ਹੋਰ ਸੁਣ ਲੈ।
ਹਾਂ।
ਪਹਿਲਾਂ ਛੋਟਾ ਕਿਸਾਨ, ਬਹਿ ਜਾ, ਮੇਰੀ ਗੱਲ ਸੁਣ ਲੈ।
ਹਾਂ ਹਾਂ।
ਜਿਹੜਾ ਛੋਟਾ ਕਿਸਾਨ ਸੀਗਾ, ਉਹਦੇ ਕੋਲੇ ਮੰਨ ਲਓ 3 ਕਿੱਲੇ ਆਪਦੇ ਐ, ਤਿੰਨ ਉਹਨੇ ਠੇਕੇ ਤੇ ਜਾਂ ਹਿੱਸੇ ਤੇ ਲੈ ਲਏ।
ਹਾਂ। ਅੱਛਾ। ਹਾਂ ਹਾਂ।
ਠੀਕ ਹੈ, ਚਲੋ ਵਿਚਾਰਾ ਆਪਦਾ ਟਾਈਮ ਪਾਸ, ਚਾਹ ਗੁੜ ਜਿਹਾ ਖਰਚਾ ਜਿਹਾ ਚੱਲੀ ਜਾਂਦਾ ਸੀ।
ਹਾਂ। ਠੀਕ ਹੈ।
ਹੁਣ ਉਹ ਵੀ ਖਤਮ ਹੋ ਗਿਆ, ਉਹਦਾ ਠੇਕੇ ਤੇ ਲੈਣ ਵਾਲਾ ਕੰਮ ਵੀ ਖਤਮ ਹੋ ਗਿਆ।
ਤੂੰ ਪੁੱਛੋ ਕਿਵੇਂ?
ਉਹ ਕਿਵੇਂ ਹੋ ਗਿਆ?
ਉਹ ਐਂ ਹੋ ਗਿਆ ਵੀ ਜਿਹੜਾ 20-30 ਕਿੱਲਿਆਂ ਵਾਲਾ, ਉਹਨੇ ਵੀ ਹੋਰ ਸਿਆਪਾ ਖੜਾ ਕਰਤਾ, ਉਹ ਠੇਕੇ ਤੇ ਛੱਡਦੇ ਨੇ, ਉਹ ਵੀ ਲੈਣ ਲੱਗ ਗਿਆ। ਮਾੜੇ ਦਾ ਕਿਸਾਨ ਦਾ ਉਹ ਵੀ
ਵੱਡੇ ਜ਼ਿਮੀਂਦਾਰ ਨੂੰ ਇੱਕ ਆ ਵੀ ਜੇ ਮੇਰੇ ਕੋਲੇ 10 ਕਿੱਲੇ ਆ ਨਾ, ਹਨਾ, ਮੈਂ ਵੱਲ ਆ, ਸਾਰਾ ਪਿੰਡ ਹੀ ਵੱਲ ਆ ਮੈਂ, ਸਾਰੇ ਪਿੰਡ।
ਹਾਂ ਹਾਂ, ਸਾਰਾ ਬਾਲਾ ਉਹ ਨਾ ਛੋਟੇ ਕਿਸਾਨ ਦੇ ਤਾਂ ਗਲ 'ਚ ਗੂਠਾ ਸਰਕਾਰ ਨੇ ਵੀ ਦਿੱਤਾ ਤੇ ਜਿਹੜਾ 10 20 15 ਕਿੱਲਿਆਂ ਵਾਲਾ ਜਾਂ 20 ਕਿੱਲਿਆਂ ਵਾਲਾ ਵੱਡਾ ਜੀ, ਉਹਨੇ ਵੀ ਗਲ 'ਚ ਗੂਠਾ ਦਿੱਤਾ।
ਫਿਰ ਇੱਕ ਮਾੜੀ ਸੋਚ ਹੋਰ ਆ ਗਈ, ਛੋਟੇ ਦਾ ਤਾਂ ਲੈਂਦੇ ਆ ਕਿ ਵੀ ਇਹਦਾ ਬੈ ਲਵਾਂਗੇ ਆਪਾਂ, ਖਰੀਦਾਂਗੇ।
ਹਾਂ ਹਾਂ, ਆ ਸੋਚ ਹੈ।
ਹਾਂ ਹਾਂ
ਇੱਕ ਹੋਰ ਸੁਣ ਗੱਲ ਤੂੰ ਮੇਰੀ, ਇੱਕ ਹੋਰ ਗੱਲ ਆ, ਜਿਹਦੇ ਵਿਚਾਰੇ ਦੇ ਕੋਈ ਮੋਟਰ ਜਾਂ ਪਾਣੀ ਦਾ ਸਾਧਨ ਨਹੀਂ, ਤਾਂ ਉਹਨੂੰ ਪਾਣੀ ਨਹੀਂ ਲਵਾਉਂਦੇ।
ਹਾਂ, ਹੁਣ ਪਾਣੀ ਨਹੀਂ ਲਵਾਉਂਦੇ। ਹਾਂ
ਉਹਨੂੰ ਪਾਣੀ ਤਾਂ ਨਹੀਂ ਲਵਾਉਂਦੇ ਵੀ ਆਪੀ ਖਹਿੜਾ ਛੱਡੂ, ਜਾਂ ਤਾਂ ਗਹਿਣੇ ਦੇਊ ਜਾਂ ਬੈ ਦੇਊ।
ਹਾਂ, ਵੀ ਭੁੱਖਾ ਮਰੇ ਸਾਲਾ ਇਹ।
ਹਾਂ, ਉਹਦੀ ਇਹ ਵੀ ਸੋਚ ਮਾੜੀ ਹੋਈ ਪਈ ਹੈ।
ਹਾਂ,
ਇਸ ਕਰਕੇ ਸਰਕਾਰਾਂ ਵੀ ਜ਼ਿੰਮੇਵਾਰ ਹੈ ਤੇ ਜਿਹੜਾ ਜ਼ਿਮੀਂਦਾਰ ਤਕੜਾ ਉਹ ਵੀ ਮਾੜੇ ਛੋਟੇ ਕਿਸਾਨ ਨੂੰ ਮਾਰਨ ਤੇ ਤੁਲਿਆ ਹੋਇਆ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਵੱਡਾ ਕਿਸਾਨ ਜਿੱਥੇ ਮਰਜ਼ੀ ਭੱਜ ਲੇ, ਜਿੰਨਾ ਚਿਰ ਉਹਦੀ ਨਿਗਾਹ ਸਹੀ ਆ ਨਾ, ਕੁਛ ਨਹੀਂ ਹੋਣਾ।
ਹਾਂ ਹਾਂ ਹਾਂ, ਆਪਣਾ ਉਸੇ ਦੀ ਡੋਰੀਆਂ ਉਸੇ ਤੇ ਪ੍ਰਮਾਤਮਾ ਟਾਈਮ ਪਾਸ ਕਰੀ ਜਾਂਦਾ। ਚਲੋ ਜਿਵੇਂ ਲਿਖਿਆ ਕਰਮਾਂ ਦੇ ਵਿੱਚ ਕਰਨਾ,
ਬਾਹਲੇ ਦੁੱਖ ਸੁਣਾ ਦੇ, ਬਾਹਲੇ ਦੁੱਖ ਚੱਕੀ ਫਿਰਦਾ।
ਹਜੇ ਤਾਂ ਰਹਿੰਦੇ ਆ। ਚੱਲ ਤੂੰ ਕਾਹਲ ਕਰਦਾ,
ਇਹ ਤੇਰੇ ਇਕੱਲੇ ਦੇ ਨਹੀਂ ਹੈ, ਸਾਰੇ ਛੋਟੇ ਕਿਸਾਨਾਂ ਦੇ ਆ ਇਹ।
ਸਾਰਿਆਂ ਦੇ 50% ਕਿਸਾਨਾਂ ਦੇ ਆ।
ਹਾਂ ਹਾਂ, ਗੱਲ ਤੇਰੀ ਸਹੀ ਆ।
ਹਾਂ, 50% ਕਿਸਾਨ ਛੋਟੇ ਆ।
ਬਸ ਮਰਦਾ ਨਹੀਂ ਗਾ ਇੱਕ ਛੋਟਾ ਕਿਸਾਨ, ਮਰਦਾ ਨਹੀਂ ਇੱਕ ਗੱਲਾਂ ਹੋਰ, ਮਰਨ ਕੰਨੋਂ ਰਿਹਾ ਵੀ ਨਹੀਂ ਕੁਛ ਉਹਦੇ ਕੋਲੇ।
ਹਾਂ, ਹੋਰ ਸੁਣ ਲੈਂਦਾ।